ਸਾਡਾ ਬਾਪ ਸ਼ਹਿਨਸ਼ਾਹ ਬਾਪ ਸਾਡਾ, ਸਾਡੀ ਮਾਂ ਸ਼ਹਿਜ਼ਾਦੀ, ਦੋਨੇ ਇਕੱਠੇ ਹੋਣ ਜਾ ਰਹੇ ਅੱਜ। ਅੱਲਾ ਨੇ ਉਹਨਾਂ ਨੂੰ ਇਕੱਠਿਆਂ ਕਰ ਦਿੱਤਾ ਅੱਜ। ਕੱਲੇ ਕੱਲੇ ਰਹਿ ਨਹੀਂ ਸਕੇ, ਕੱਲੇ ਕੱਲੇ ਨਹੀਂ ਰਹਿ ਸਕੇ, ਇਸ ਕਰਕੇ ਅੱਲਾ ਨੇ ਇਕੱਠੇ ਕਰ ਦਿੱਤਾ। ਇਹ ਹੁੰਦਾ ਸੱਚਾ ਪਿਆਰ, ਇਹਨੂੰ ਕਹਿੰਦੇ ਸੱਚਾ ਪਿਆਰ। ਹੀਰ ਰਾਂਝਾ, ਲੈਲਾ ਮਜਨੂ ਤੁਸੀਂ ਸਾਰੇ ਸੁਣੇ ਹੋਣੇ, ਪਰ ਅਸਲੀ ਮੇਰੇ ਮਾਂ ਬਾਪ ਮਾਂ ਬਾਪ ਹੈ ਜਿਨ੍ਹਾਂ ਨੇ ਇਸ਼ਕ, ਇਹ ਹੁੰਦਾ ਇਸ਼ਕ। ਪੰਦਰਾਂ ਦਿਨ ਵੀ ਨਹੀਂ ਕੱਢੇ, ਪੰਦਰਾਂ ਦਿਨ ਨਹੀਂ ਕੱਢੇ ਮੇਰੀ ਮਾਂ ਮੇਰੇ ਬਾਪ ਨੇ ਮੇਰੀ ਮਾਂ ਤੋਂ ਬਿਨਾਂ। ਬਾਕੀ ਮੈਨੂੰ ਮਾਫੀ ਦਿਓ, ਮੈਂ ਅੱਜ ਮੈਂ ਆਪਣੇ ਬਾਪ ਦਾ, ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ ਮੈਨੂੰ ਇਹਨੂੰ ਸਾਨੂੰ ਨਾ ਨਲਾਉਂਦਾ ਸੀ, ਏਦਾਂ ਏਦਾਂ ਕਰਕੇ ਸਿਰ ਮਲ ਕੇ ਨਲਾਇਆ। ਅੱਜ ਅਸੀਂ ਆਪਣੇ ਬਾਪ ਨੂੰ ਏਦਾਂ ਏਦਾਂ ਸਿਰ ਮਲ ਕੇ ਨਲਾਇਆ, ਬੱਚਿਆਂ ਵਾਲੀ ਫੀਲਿੰਗ, ਜਿੱਦਾਂ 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 ਇੱਕ ਬੱਚੇ ਨੂੰ ਨਲਾਈਦਾ ਉਦਾਂ ਨਲਾਇਆ ਆਪਣੇ ਬਾਪ ਨੂੰ ਅਸੀਂ। ਮੇਰੀ ਮਿਹਨਤ ਆ ਸਾਰਿਆਂ ਨੂੰ, ਤੁਸੀਂ ਆਪਣੇ ਮਾਂ ਬਾਪ ਨੂੰ ਉਹਨਾਂ ਦਾ ਖਿਆਲ ਰੱਖੋ, ਆਪਣੇ ਮਾਂ ਬਾਪ ਦਾ ਖਿਆਲ ਰੱਖੋ। ਇਹ ਦੁਬਾਰਾ ਨਹੀਂ ਮਿਲਦੇ, ਇਹ ਕਦੀ ਨਹੀਂ ਆਉਂਦੇ ਦੁਬਾਰਾ। ਪਲੀਜ਼ ਆਪਣੇ ਮਾਂ ਬਾਪ ਦਾ ਖਿਆਲ ਰੱਖੋ ਤੁਸੀਂ, ਉਹਨਾਂ ਨੂੰ ਕਦੀ।